ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਨਾਲ ਜੁੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸੇ ਕਿ Raja Warring ਦੇ ਉੱਤੇ FIR ਦਰਜ ਹੋ ਗਈ ਹੈ। ਜੀ ਹਾਂ, ਦਰਅਸਲ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਖਿਲਾਫ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ ਇਹ ਪੂਰੀ ਕਾਰਵਾਈ ਹੋਈ ਹੈ। ਕਪੂਰਥਲਾ ਦੇ ਥਾਣੇ ਦੇ ਵਿੱਚ ਦੱਸੇ ਕਿ FIR ਹੁਣ Raja Warring ਖਿਲਾਫ ਦਰਜ ਕਰ ਲਈ ਗਈ ਹੈ। ਤਾਂ ਬੇਹੱਦ ਹੀ ਵੱਡਾ ਮਾਮਲਾ ਜੋ ਹੈ ਉਹ ਜੁੜਿਆ ਹੋਇਆ ਬੂਟਾ ਸਿੰਘ, ਜੋ ਕਿ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਨ, ਉਹਨਾਂ ਤੇ ਦੱਸੇ ਕਿ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਵੱਲੋਂ ਟਿੱਪਣੀ ਕੀਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖ ਚੁੱਕਿਆ ਹੈ। ਹਾਲਾਂਕਿ ਇਸ ਮਾਮਲੇ ਤੇ ਦੱਸ ਦਈਏ ਕਿ Raja Warring ਦੇ ਵੱਲੋਂ ਮਾਫੀ ਵੀ ਮੰਗ ਲਈ ਗਈ, ਲੇਕਿਨ ਹੁਣ ਇਹ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਦਰਅਸਲ ਜਾਤੀਵਾਦ ਟਿੱਪਣੀ ਜਿਹੜੀ ਹੈ Raja Warring ਦੇ ਵੱਲੋਂ ਬੂਟਾ ਸਿੰਘ ਹੁਣਾਂ ਖਿਲਾਫ ਕੀਤੀ ਗਈ ਤੇ ਜਿਸ ਤੋਂ ਬਾਅਦ ਇਹ ਮਾਮਲਾ ਐਸਸੀ ਕਮਿਸ਼ਨ ਤੱਕ ਪਹੁੰਚ ਗਿਆ। ਨੈਸ਼ਨਲ ਐਸਸੀ ਕਮਿਸ਼ਨ ਦੇ ਵੱਲੋਂ ਦੱਸਦੇ ਕਿ ਬੀਤੇ ਦਿਨਾਂ ਜੋ ਹੈ ਤਰਨਤਾਰਨ ਐਸਐਸਪੀ ਤੇ ਤਰਨਤਾਰਨ ਦੇ ਜੋ ਡੀਸੀ ਨੇ ਉਹਨਾਂ ਨੂੰ ਦੱਸਦੇ ਕਿ ਇਹ ਜੋ ਹੈ ਜਵਾਬ ਵੀ ਤਲਬ ਕੀਤਾ ਗਿਆ ਤੇ 7 ਦਿਨਾਂ ਦੇ ਅੰਦਰ ਉਹਨਾਂ ਨੂੰ ਰਿਪੋਰਟ ਦੇਣ ਦੇ ਲਈ ਕਿਹਾ ਗਿਆ ਇਸ ਪੂਰੇ ਮਾਮਲੇ ਦੇ ਉੱਤੇ। ਉੱਥੇ ਹੀ ਇਹ ਹੁਣ FIR ਜੋ ਹੈ Raja Warring ਦੇ ਖਿਲਾਫ ਦਰਜ ਹੋ ਚੁੱਕੀ ਹੈ। ਕਪੂਰਥਲਾ ਦੇ ਵਿੱਚ ਦੱਸੇ ਕਿ FIR ਦਰਜ ਕਰਵਾਈ ਗਈ ਹੈ। ਸੋ Raja Warring ਦੀਆਂ ਮੁਸ਼ਕਲਾਂ ਜੋ ਹੈ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਕੁਝ ਦਿਨ ਪਹਿਲਾਂ ਤੁਹਾਨੂੰ ਦੱਸੇ ਕਿ ਤਰਨਤਾਰਨ ਦੇ ਵਿੱਚ ਜੋ ਹੈ ਜ਼ਿਮਨੀ ਚੋਣ ਦੇ ਮੱਦੇਨਜ਼ਰ ਜੋ ਹੈ ਚੋਣ ਪ੍ਰਚਾਰ ਕਰਨ ਦੇ ਲਈ Raja Warring ਪਹੁੰਚੇ ਸਨ, ਤਾਂ ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਜੋ ਹੈ ਬੂਟਾ ਸਿੰਘ ਹੁਣਾਂ ਦੇ ਲਈ ਜਾਤੀਵਾਦ ਟਿੱਪਣੀ ਕਰ ਦਿੱਤੀ, ਉਹਨਾਂ ਦੇ ਰੰਗ ਨੂੰ ਲੈ ਕੇ ਜੋ ਹੈ ਕਮੈਂਟ ਕੀਤਾ ਤੇ ਜਿਸ ਤੋਂ ਬਾਅਦ ਦੱਸਦੇ ਕਿ ਇਹ ਜੋ ਗੱਲ ਹੈ ਕਾਫੀ ਜ਼ਿਆਦਾ ਭਖ ਜਾਂਦੀ ਹੈ। ਐਸਸੀ ਕਮਿਸ਼ਨ ਦੇ ਵੱਲੋਂ ਦੱਸੇ ਕਿ ਇਸ ਚੀਜ਼ ਦਾ ਨੋਟਿਸ ਲਿਆ ਜਾਂਦਾ ਹੈ, ਲੋਕਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਹਾਲਾਂਕਿ Raja Warring ਨੇ ਮਾਫੀ ਤਾਂ ਮੰਗ ਲਈ, ਲੇਕਿਨ ਹੁਣ ਜੋ ਹੈ ਮਾਫੀ ਉਹਨਾਂ ਦੀ ਉਹ ਸਵੀਕਾਰ ਨਹੀਂ ਕੀਤੀ ਜਾ ਰਹੀ। ਐਸਸੀ ਕਮਿਸ਼ਨ ਦੇ ਵੱਲੋਂ ਦੱਸਦੇ ਕਿ ਨੈਸ਼ਨਲ ਐਸਸੀ ਕਮਿਸ਼ਨ ਦੇ ਵੱਲੋਂ ਜੋ ਹੈ ਇਸ ਮਾਮਲੇ ਦੇ ਵਿੱਚ ਜੋ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੇ ਤੇ ਐਸਐਸਪੀ ਨੇ ਉਹਨਾਂ ਤੋਂ 7 ਦਿਨਾਂ ਦੇ ਅੰਦਰ ਅੰਦਰ ਜਵਾਬ ਤਲਬ ਕੀਤਾ ਗਿਆ। ਤਾਂ ਉੱਥੇ ਜੋ ਕਿ ਇੱਕ ਪਾਸੇ ਨੈਸ਼ਨਲ ਐਸਸੀ ਕਮਿਸ਼ਨ ਜੋ ਹੈ ਕਾਰਵਾਈ ਕਰ ਰਿਹਾ ਹੈ, ਤਾਂ ਹੁਣ FIR ਜਿਹੜੀ ਹੈ ਉਹ ਕਪੂਰਥਲਾ ਦੇ ਵਿੱਚ Raja Warring ਦੇ ਖਿਲਾਫ ਦਰਜ ਹੋ ਗਈ ਹੈ। ਦੱਸ ਦਈਏ ਕਿ Raja Warring ਦੇ ਖਿਲਾਫ BNS ਦੀ ਧਾਰਾ 353 ਅਤੇ 196 ਦੇ ਨਾਲ ਜੋ ਹੈ SC ST act ਦੀ ਧਾਰਾ ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ ਤੇ ਹੁਣ ਇਹ ਸਾਰੀ ਕਾਰਵਾਈ ਜਿਹੜੀ ਹੈ ਹੋਵੇਗੀ ਅੱਗੇ। ਦੱਸੇ ਕਿ ਜਾਤੀਵਾਦੀ ਟਿੱਪਣੀਆਂ ਦਾ ਇਹ ਮਾਮਲਾ ਹੈ, ਕਿਉਂਕਿ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਨ ਬੂਟਾ ਸਿੰਘ, ਤਾਂ ਉਹਨਾਂ ਦੇ ਰੰਗ ਨੂੰ ਲੈ ਕੇ ਇਸ ਤਰੀਕੇ ਦਾ ਬਿਆਨ ਦੇਣਾ ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਹੈ ਕਿ ਇਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਸ਼ੋਭਾ ਨਹੀਂ ਦਿੰਦਾ। ਸੋ ਜਿਸ ਕਰਕੇ ਦੱਸੇ ਕਿ ਲੋਕਾਂ ਦੇ ਵਿੱਚ ਕਾਫੀ ਰੋਸ ਹੈ, ਖਾਸ ਤੌਰ ਤੇ ਜਿਹੜੇ ਦੱਸੇ ਕਿ SC ST ਜਿਹੜੇ ਭਾਈਚਾਰੇ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਰੋਸ ਦਾ ਪ੍ਰਗਟਾਵਾ ਜੋ ਇੱਥੇ ਕੀਤਾ ਜਾ ਰਿਹਾ। ਸੋ ਇਸੇ ਦੇ ਚੱਲਦਿਆਂ ਹੁਣ ਨੈਸ਼ਨਲ SC commission ਨੇ ਵੀ ਕਾਰਵਾਈ ਕੀਤੀ ਹੈ ਤੇ ਹੁਣ FIR ਵੀ ਦੱਸਦੇ ਕਿ ਦਰਜ ਹੋ ਗਈ ਹੈ। SC ST act ਤਹਿਤ ਕਪੂਰਥਲਾ ਦੇ ਵਿੱਚ FIR ਜੋ ਹੈ ਉਹ ਦਰਜ ਕਰ ਲਈ ਗਈ ਹੈ। ਦੱਸਦੀਏ ਕਿ Raja Warring ਦੇ ਖਿਲਾਫ ਜੋ ਸਵਰਗੀ ਬੂਟਾ ਸਿੰਘ ਨੇ ਉਹਨਾਂ ਦੇ ਬੇਟੇ ਸਰਬਜੋਤ ਸਿੰਘ ਸਿੱਧੂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀਗੀ, ਤਾਂ ਜਿਸ ਤੋਂ ਬਾਅਦ ਹੁਣ ਇਹ ਸਾਰੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਆਈ ਹੈ ਤੇ FIR ਜੋ ਹੈ ਕਪੂਰਥਲਾ ਦੇ ਵਿੱਚ ਦਰਜ ਹੋ ਗਈ ਹੈ। ਦੱਸਦੇ ਕਿ ਜੇਕਰ ਗੱਲ ਕੀਤੀ ਜਾਵੇ ਕਿ Raja Warring ਨੇ ਕੀ ਬਿਆਨ ਦਿੱਤਾ ਸੀਗਾ ਜਿਸ ਤੋਂ ਬਾਅਦ ਇਹ ਸਾਰਾ ਮਾਹੌਲ ਭਖਿਆ ਹੈ, ਤਾਂ Raja Warring ਦੇ ਵੱਲੋਂ ਚੋਣ ਰੈਲੀ ਦੇ ਦੌਰਾਨ ਕਹਿ ਲਈਏ ਜਾਂ ਚੋਣ ਦੇ ਵਿੱਚ ਪ੍ਰਚਾਰ ਦੌਰਾਨ ਜੋ ਹੈ ਇਹ ਗੱਲ ਕਹਿ ਦਿੱਤੀ ਗਈ ਸੀਗੀ ਕਿ ਕਾਂਗਰਸ ਨੇ ਤਾਂ ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਬਣਾ ਦਿੱਤਾ ਸੀ ਜਿਨ੍ਹਾਂ ਦਾ ਰੰਗ ਕਾਲਾ ਸੀਗਾ। ਸੋ ਰੰਗ ਦੀ ਸਿਆਸਤ ਜਿਹੜੀ ਹੈ ਇੱਥੇ ਕਾਫੀ ਹੁਣ ਭਾਰੂ ਪੈਂਦੀ ਹੋਈ Raja Warring ਤੇ ਨਜ਼ਰ ਆ ਰਹੀ ਹੈ। ਰੰਗ ਦਾ ਜ਼ਿਕਰ ਜੋ ਉਹਨਾਂ ਦੇ ਵੱਲੋਂ ਕੀਤਾ ਗਿਆ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ, ਤਾਂ ਉਹੀ ਸਿਆਸਤ ਜਿਹੜੀ ਹੈ ਹੁਣ ਦੱਸਦੇ ਕਿ ਇੱਥੇ Raja Warring ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ ਤੇ FIR ਜੋ ਹੈ ਉਹ ਕਪੂਰਥਲਾ ਦੇ ਵਿੱਚ ਹੁਣ ਦਰਜ ਹੋ ਚੁੱਕੀ ਹੈ। ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਪੰਜਾਬ ਕਾਂਗਰਸ ਪ੍ਰਧਾਨ Raja Warring ਤੇ ਹੁੰਦੀ ਹੈ ਉਹ ਦੇਖਣਯੋਗ ਹੋਵੇਗਾ। ਫਿਲਹਾਲ ਦੱਸੇ ਕਿ ਮੁਸ਼ਕਲਾਂ ਜੋ ਹੈ ਉਹ Raja Warring ਦੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।